ਲਓ ਜੀ, ਆਰਟਿਕਾ ਹੋ ਗਈ ਤਿਆਰ ਬਰ ਤਿਆਰ। ਧੋ ਸਵਾਰ ਕੇ ਚਮਕਾਈ ਆ। ਥੋੜੀ ਜਿਹੀ ਆਪਾਂ ਮੋਡੀਫਿਕੇਸ਼ਨ ਕਰਾਈ ਸੀਗੀ। ਇੱਕ ਤਾਸ ਸਿੱਧੂ ਲਿਖਾਇਆ ਸੀਗਾ ਤੇ ਇੱਕ ਜੇ ਜੈ ਰਾਇਆ ਸਾਹਿਬ ਜੀ ਲਿਖਾਇਆ ਸੀ ਤੇ ਆਹ ਸਾਰੇ ਪੱਲਿਆਂ ਤੇ ਕਰਾਇਆ ਸੀ ਆਰਟਿਕਾ। ਇੱਥੇ ਪੈਰ ਬਹੁਤ ਲੱਗਦੇ ਸੀ ਤੇ ਬਸ ਬਾਕੀ ਉੱਥੇ ਪੈਟਰੋਲ ਲਿਖਾਇਆ ਸੀ ਇੱਕ। ਬਸ ਇੰਨੀ ਕੁ ਕਰਾਈ ਸੀਗੀ ਮੋਡੀਫਿਕੇਸ਼ਨ। ਲੋ ਜੀ, ਲੋ ਜੀ, ਹੁਣ ਇਹਦੀ ਐਵਰੇਜ ਗਿਆਰਾਂ ਪੁਆਇੰਟ ਸੱਤ ਦੱਸਦੀ ਪਈ ਆ ਤੇ ਇਹ ਕਈ ਵਾਰ ਨਾ ਤੇਈ ਤੱਕ ਵੀ ਪਹੁੰਚ ਜਾਂਦੀ ਆ ਐਵਰੇਜ। ਤਾਂ ਐਵੇਂ ਕਹੀਏ ਗੱਡੀ ਦੀ ਬਹੁਤ ਵਧੀਆ ਹੈ। ਤੇ ਆਪਾਂ ਅੱਜ ਦੇਖਾਂਗੇ ਪਹਾੜੀ ਇਲਾਕੇ ਦੇ ਵਿੱਚ ਕੀ ਪਰਫਾਰਮੈਂਸ ਕਰਦੀ ਆ। ਤੇ ਅੱਜ ਆਪਾਂ ਚੱਲੇ ਆ ਚਿੰਤਪੁਰਨੀ ਤੇ Jawalaji ਤੇ ਨਾਲ ਫੈਮਿਲੀ ਆਪਣੇ ਜਾਊਗੀ ਤੇ ਜਿੰਨਾ ਕੁ ਵੀ ਬਲੌਗ ਬਣ ਸਕਿਆ ਉਹ ਆਪਾਂ ਬਣਾ ਕੇ ਐਡਿਟ ਕਰਕੇ ਪੇਸ਼ ਕਰਾ ਦਿਆਂਗੇ ਤੁਹਾਡੇ ਅੱਗੇ। ਠੀਕ ਆ ਜੀ, ਦੇਖਦੇ ਹਾਂ ਪਹਾੜਾਂ 'ਚ ਕੀ ਕਰਦੀ ਆ ਆਪਣੀ ਆਰਟਿਕਾ। ਲਓ ਜੀ, ਆਰਟਿਕਾ ਆਪਣੀ ਰੈਡੀ ਆ, ਚੱਲੀ ਪਹਾੜਾਂ 'ਚ ਅੱਜ। ਹੁਣ ਟੈਂਕੀ ਫੁੱਲ ਕਰਾਤੀ, ਹੁਣ ਸੱਤ ਦੀ ਐਵਰੇਜ ਸ਼ੋ ਕਰੀ ਜਾਂਦਾ। ਹੁਣ ਆਪਾਂ ਪਹੁੰਚ ਗਏ ਆ, ਲਗਭਗ ਊਨੇ ਪਹੁੰਚ ਗਏ ਤੇ ਜਾਂਦੇ ਪਏ ਆ। ਅਜੇ ਇੱਥੋਂ ਇੱਕ ਘੰਟਾ ਲੱਗ ਜਾਣਾ ਆਪਾਂ ਨੂੰ Jawalaji ਪਹੁੰਚਣ ਨੂੰ। ਇੱਥੇ ਰੁਕੇ ਸੀਗੇ ਕੁਛ ਖਾਣ ਪੀਣ ਨੂੰ। ਲਓ ਜੀ, ਪੀਣ ਨੂੰ ਆਪਾਂ ਲੈ ਲਿਆ ਮੋਰਿੰਡਾ। ਇੱਧਰ ਮੋਰਿੰਡਾ ਹੀ ਜ਼ਿਆਦਾ ਮਿਲਦਾ ਪੈਪਸੀ ਦਾ।
ਲਓ ਜੀ, ਬਸ ਦਸ ਕਿਲੋਮੀਟਰ ਰਹਿ ਗਿਆ Jawalaji ਤੇ ਲੱਗੇ ਆਪਾਂ ਪਹੁੰਚਣ। ਮਾੜਾ ਜਿਹਾ ਬ੍ਰੇਕ ਲਈ ਸੀਗੀ, ਗੱਡੀ ਨੂੰ ਸਾਹ ਦਵਾ ਦਈਏ ਮਾੜਾ ਜਿਹਾ, ਨਾਲੇ ਆਪਣੀਆਂ ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ ਜਰਾ। ਅਠਾਰਾਂ ਹੀ ਐਵਰੇਜ ਦਿੰਦੀ ਪਹਾੜਾਂ ਦੇ ਵਿੱਚ ਵੀ ਆ ਕੇ।
ਅੱਛਾ।
ਤੇ ਆਪਾਂ Jawalaji ਤੇ ਆਹ ਪਾਰਕਿੰਗ 'ਚ ਲਾਤੀ ਗੱਡੀ। ਚਲੋ ਭਾਜੀ ਚੱਲੀਏ, ਆਓ ਭਾਈ ਕੋਲ ਆਈ ਆ। ਲਓ ਜੀ, ਆਪਾਂ ਜਾਣੇ ਪਏ Jawalaji ਮਹਾਮਾਈ ਦੇ ਮੰਦਿਰ ਉੱਪਰ। ਲਓ ਜੀ, ਆਪਾਂ ਪੌੜੀਆਂ ਤੱਕ ਪਹੁੰਚ ਗਏ। ਵਾਪਸ ਆਪਾਂ ਚਿੰਤਪੁਰਨੀ ਜਾਵਾਂਗੇ ਹੁਣ, ਪਹਿਲਾਂ ਲੰਚ ਕਰਕੇ। ਦਰਸ਼ਨ ਕਰ ਲਏ ਤਾਂ ਹੁਣ ਆਪਾਂ ਪਾਰਕਿੰਗ ਚੋਂ ਗੱਡੀ ਲੈ ਕੇ ਚੱਲੀਏ ਘਰਾਂ ਨੂੰ। ਤਪ ਗਈ ਵਿਚਾਰੀ ਖੜੀ। ਲਓ ਜੀ, ਆਪਾਂ ਚਿੰਤਪੁਰਨੀ ਨੂੰ ਆਉਂਦੇ ਪਏ ਤੇ ਰਸਤੇ ਦੇ ਵਿੱਚ ਰੁਕੇ ਸੀ ਯਾਰਾ ਗੱਡੀ ਨੂੰ, ਮੈਂ ਕਿਹਾ ਸਾਹ ਦਵਾ ਦਈਏ, ਚੜ੍ਹਦੀ ਪਈ ਆ ਵਿਚਾਰੀ ਜ਼ੋਰ ਮਾਰ ਮਾਰ ਕੇ, ਤੇ ਤਾਂ ਗੱਡੀਆਂ ਕਿੱਦਾਂ ਰੜਿੰਗਦੀਆਂ ਜਾਂਦੀਆਂ ਪੂਰੀਆਂ। ਤੇ ਚਿੰਤਪੁਰਨੀ ਪਹੁੰਚ ਗਏ, ਉਹ ਪਾਰਕਿੰਗ 'ਚ ਲਾਤੀ ਗੱਡੀ, ਉਹ ਖੜੀ ਪਾਰਕਿੰਗ ਇਹਦੀ ਵਾਹਵਾ ਹੀ ਵੱਡੀ, ਵਧੀਆ ਬਣਾਇਆ ਉੱਦਾਂ ਮਾਹੌਲ। ਜੈ ਸ਼੍ਰੀ ਰਾਮ। ਲਓ ਜੀ, ਚਿੰਤਪੁਰਨੀ ਚੱਲੇ ਹੁਣ ਆਪਾਂ ਮੰਦਿਰ ਮੱਥਾ ਟੇਕਣ, ਗੱਡੀ ਪਾਰਕਿੰਗ ਕਰਿਆ ਏ। ਚਿੰਤਪੁਰਨੀ ਤਾਂ ਖੈਰ ਰਸ਼ ਥੋੜਾ ਮੈਨੂੰ ਲੱਗਦਾ, ਤੇ ਮਿਲਦੇ ਆ ਫਿਰ, ਕਰਾਉਂਦੇ ਆ ਤੁਹਾਨੂੰ ਦਰਸ਼ਨ ਗਾਂਹ ਜਾ ਕੇ। ਚਿੰਤਪੁਰਨੀ ਦਾ ਖੈਰ ਰਸ਼ ਥੋੜਾ ਹੀ, ਵਧੀਆ ਦਰਸ਼ਨ ਹੋਣਗੇ।
ਆ ਗਏ ਵਾਪਸ ਮੱਥਾ ਟੇਕ ਕੇ, ਮੱਥਾ ਬਹੁਤ ਵਧੀਆ ਟੇਕ ਹੋਇਆ ਤੇ ਚੱਲੀਏ ਹੁਣ ਘਰ ਨੂੰ, ਬਹੁਤ ਜ਼ਿਆਦਾ ਥੱਕ ਹੋ ਗਿਆ। ਤੇ ਆਪਣੀ ਗੱਡੀ ਕੋਲ ਤੇ ਚੱਲਦੇ ਆਂ ਫਿਰ ਰਾਣੀ ਨੂੰ ਲੈ ਕੇ ਯਾਰ।
ਲਓ ਜੀ, ਆਪਣੀ ਅਰਟਿਗਾ ਪਹਾੜਾਂ ਦੇ ਵਿੱਚ ਬਿਲਕੁਲ ਪਾਸ ਆ ਜੀ। ਪੈਟਰੋਲ ਕਰਕੇ ਨਾ ਮੰਨਦੀ ਨਹੀਂ, ਜਿੱਦਾਂ ਮਰਜ਼ੀ ਘੜਿੱਲ ਪਾਈ ਜਾਓ। ਦੇਖੋ ਪਿਕਅਪ ਜਰਾ ਕਿੱਦਾਂ ਉੱਠਦੀ ਪਈ, ਪੂਰੀ ਅੱਤ ਕਰਾਉਂਦੀ ਆ ਅਰਟਿਗਾ। ਬਸ ਚਿੰਤਪੁਰਨੀ ਤੋਂ ਵਾਪਸ ਆਪਾਂ ਜਾਂਦੇ ਪਏ ਹੁਸ਼ਿਆਰਪੁਰ ਵੱਲ ਨੂੰ, ਤਾਂ ਥੋੜ੍ਹੇ ਟਾਈਮ ਦੇ ਵਿੱਚ ਪਹੁੰਚ ਜਾਣਾ ਹੁਸ਼ਿਆਰਪੁਰ। ਮਿਲਦੇ ਆ ਅਗਲੀ ਕਲਿੱਪ 'ਚ। ਲਓ ਜੀ, ਰਾਤ ਦੇ ਵੱਜਣ ਲੱਗੇ ਆ ਦਸ ਤੇ ਆਪਾਂ ਮਾਲਪੁਰ ਪਹੁੰਚ ਕੇ, ਫੋਨ ਲੱਗਾ ਬੰਦ ਹੋਣ। ਮਿਲਦੇ ਆ ਅਗਲੇ ਵਲੋਗ ਦੇ ਵਿੱਚ।